ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਫੌਜੀ ਫਾਰਮ ਤੇ ਆਪਾਂ ਪਹੁੰਚੇ ਹਾਂ ਤੇ ਅੱਜ ਕਾਫੀ ਗਿਣਤੀ 'ਚ ਜਿਹੜੇ ਜਾਨਵਰ ਤੁਹਾਨੂੰ ਦਿਖਾਉਣੇ ਆ। ਕੁਝ ਸੂਈਆਂ ਵਾ ਤੇ ਕੁਝ ਗੱਭਣਾਂ ਵਾ। ਸੂਈਆਂ ਦੀਆਂ ਆਪਣੇ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਵੀਡੀਓ ਐਂਡ ਤੱਕ ਵੇਖਿਓ, ਵੱਡੇ ਛੋਟੇ ਪਸ਼ੂ ਤੁਹਾਨੂੰ ਸਾਰੇ ਵਿਖਾਵਾਂਗੇ। ਕੋ ਉੱਚੇ ਮੁੱਲ ਦੀਆਂ ਵਾ, ਕੋਈ ਛੋਟੇ ਮੁੱਲ ਦੀਆਂ ਵਾ, ਕੋਈ ਜ਼ਿਆਦਾ ਦੁੱਧ ਵਾਲੀਆਂ ਵਾ, ਕੋਈ ਘੱਟ ਦੁੱਧ ਵਾਲੀਆਂ ਵਾ। ਜੋ ਵੀ ਆ ਸਾਰਾ ਕੁਝ ਆਪਣਾ ਇੱਥੋਂ ਹੀ ਵੇਖ ਚਾਖ ਕੇ ਤਸੱਲੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਹੋਰ ਸੁਣਾਓ ਤੁਸੀਂ?
ਸਭ ਵਧੀਆ ਜੀ।
ਵਧੀਆ ਚਾਹੀਦਾ ਜੀ।
ਤੇ ਅੱਜ ਤੇ ਅੰਦਰ ਬਾਹਰ ਸਾਰੀਆਂ ਖੁਰਲੀਆਂ ਭਰਤੀਆਂ ਜੀ।
ਅਜੇ ਤਿੰਨ ਪਸ਼ੂ ਆਪਣੇ ਸਵੇਰ ਦੇ ਚਲ ਗਏ ਨੇ ਹਫ਼ਤੇ ਦੇ।
ਅੱਛਾ ਅੱਛਾ,
ਵੀਡੀਓ ਦੇ ਪਾਉਣੀ ਸਤਾਰਾਂ ਅਠਾਰਾਂ ਗਾਵਾਂ ਦੀ ਆਪਾਂ, ਤੇ ਵਿੱਚੋਂ ਗਾਵਾਂ ਚੱਲ ਗਈਆਂ ਨੇ, ਹੁਣ ਵੀ ਪਾਵਾਂਗੇ ਤੇਰਾਂ ਚੌਦਾਂ ਗਾਵਾਂ ਦੀ ਵੀਡੀਓ।
ਠੀਕ ਆ। ਤੇਰਾਂ ਚੌਦਾਂ ਗਾਵਾਂ ਹੁਣ ਵੀ ਹੈਗੀਆਂ ਹਨਾ।
ਹਾਂਜੀ, ਆਪਣੇ ਕੋਲ ਨਿੱਕੇ ਹੋਵੇ ਭਾਰੇ ਸਾਰੇ ਹੈਗੇ ਨੇ ਆਪਣੇ ਅੱਜ ਭਾ ਆਪਣੇ ਕੋਲ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਸਤਨਾਮ ਸਿੰਘ, ਪਿੰਡ ਵੀ ਤੇਜਾ ਰਹਿੰਦੇ ਹਿਮਾਲਿਆ ਦੇ ਪੁਲ ਤੋਂ।
ਤੇ ਅੱਛਾ,
ਹਾਂਜੀ, ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਸੱਤ ਉਨੱਤੀ ਜ਼ੀਰੋ ਇੱਕ ਜ਼ੀਰੋ ਪੰਜ, ਅੱਸੀ ਪੰਜ ਉਣੰਜਾ ਇਕਹੱਤਰ ਦੋ ਉਣੰਜਾ।
ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਗੱਭਣੀ ਆ,
ਹਾਂਜੀ, ਗੱਭਣ ਜੇ ਵੈੜ
ਕਿੰਨੇ ਕੁ ਦੁੱਧ ਵਾਲੀ ਆ ਇਹ?
ਤੇ ਦੁੱਧ ਕੋਈ ਬਾਰਾਂ ਤੇਰਾਂ ਕਿਲੋ ਪਾ ਦੂਗੀ ਹਰਪ੍ਰੀਤ ਜੀ ਇਹ।
ਅੱਛਾ, ਸੂਆ ਇਹਦਾ?
ਹਾਂਜੀ, ਸੂਆ ਪਹਿਲਾ ਹੀ ਹੈ ਵੱਛੀ ਦਾ।
ਤੋਰੋ ਫਿਰ ਇੱਕ ਵਾਰੀ। ਪਹਿਲਾ ਸੂਆ ਜਿਹੜਾ ਇਹਨੇ ਸੂਣਾ ਵਾ ਤੇ ਕੋਈ ਬਾਰਾਂ ਤੇਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕੱਢੀ ਜਾਊਗੀ। ਲੈ ਜਾ ਵੀਰ ਜੀ। ਬਾਕੀ ਇਹ ਆ ਵੀ ਚਲੋ ਸੋਹਣੇ ਰੰਗ ਰੂਪ ਦੀ ਆ ਤੇ ਥੱਲਿਆਂ ਵੀ ਚੰਗੀ ਬਣਨ ਦੀ ਆ। ਤੇ ਥਾਣੇ ਤੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਠੰਡੀ ਬਹੁਤ ਠੰਡੀ ਠੰਡੀ ਹਰਪ੍ਰੀਤ।
ਤੇ ਕਿੰਨਾ ਇਹਦਾ ਮੁੱਲ ਆ?
ਮੁੱਲ ਤੇ ਹਰਪ੍ਰੀਤ ਇਹੋ ਜਿਹੀ ਵੱਛੀ ਦਾ ਲੋਕ ਸੱਠ ਪੈਂਹਠ ਮੰਗਦੇ ਆ, ਤੁਹਾਨੂੰ ਪਤਾ ਵੀ ਇੱਥੇ ਫੌਜੀ ਫਾਰਮ ਤੇ ਉਹ ਰੇਟ ਨਹੀਂ ਹੁੰਦਾ।
ਹਾਂਜੀ,
ਸੱਠ ਹਜ਼ਾਰ ਦੇ ਦਈਏ
ਕਰ ਦੋ ਮਾਨਤਾ ਨਾ,
ਪਚਵੰਜਾ ਦਾ ਦੇ ਦਈਏ,
ਦੋ ਹਜ਼ਾਰ ਛੱਡ ਦਈਏ ਹੋਰ,
ਚਲੋ ਤਰੇਹਠ ਹਜ਼ਾਰ ਦੀ ਦੇ ਦਿਆਂਗੇ ਹੁਣ ਫਿਰ।
ਇਹ ਮਤਲਬ ਤਰਵੰਜਾ ਹਜ਼ਾਰ ਦੀ ਦੇ ਦਾਂਗੇ, ਤਰਵੰਜਾ ਹਜ਼ਾਰ ਦੀ ਦੇ ਦਿਆਂਗੇ ਹਨਾ।
ਆਹ ਤਰਵੰਜਾ ਹਜ਼ਾਰ ਦੀ, ਤਰਵੰਜਾ ਦੇ ਦਿਆਂਗੇ।
ਤੇ ਆ ਵੈੜ ਤਾਜੀ ਸੂਈ ਜੇ?
ਇਹ ਤਾਜ਼ੀ ਸੂਈ, ਰਾਤੀ ਸੂਈ ਜੇ ਕੋਈ ਇੱਕ ਡੇਢ ਵਜੇ, ਸੂਆ ਪਹਿਲਾਂ ਜਿਹੜੇ ਦੋ ਚਾਰ ਦਿਨਾਂ ਪਹਿਲਾਂ ਸੂਪੀ ਆਣ ਕੇ।
ਸੂਆ ਪਹਿਲਾਂ ਹੀ? ਅੱਛਾ, ਗੱਡੀ 'ਚ ਪਹਿਲਾਂ ਸੂਪੀ ਆ ਨਾ।
ਹਾਂਜੀ, ਗੱਡੀ 'ਚ
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਪਾ ਦੂਗੀ ਗਿਆਰਾਂ ਬਾਰਾਂ ਕਿਲੋ ਪਹਿਲਾਂ ਵੱਛੀ।
ਅੱਛਾ, ਗਿਆਰਾਂ ਬਾਰਾਂ ਲੀਟਰ ਇਹ ਵੀ ਦੁੱਧ ਕੱਢੀ ਜਾਊ।
ਹਾਂਜੀ ਹਾਂਜੀ
ਤੋਰ ਦੋ ਫਿਰ। ਬਾਕੀ ਕਾਫੀ ਖੂਬਸੂਰਤ ਹੈ ਵੈੜ ਜਿਹੜੀ, ਥੱਲਿਆਂ ਸਫਾਈ 'ਚ ਤਿਆਰ ਹੋਈ, ਜਿੰਨੀ ਵੀ ਤਿਆਰ ਹੋਈ ਹੈ।
ਆਹ ਦੇਖ ਸਕਦੇ ਜੀ, ਤੇ ਇਹਦੇ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਐ ਠੰਡੀ ਹੈ।
ਉਤਰ ਹੈਗੀ ਠੰਡੀ ਆ।
ਹਾਂਜੀ ਹਾਂਜੀ।
ਬੱਚਾ ਕੀ ਆ ਗਿਆ ਇਹਦੇ ਮਗਰ?
ਇਹ ਵੱਛਾ ਜੀ।
ਬੱਚਾ ਆ ਗਿਆ ਇਹਦੇ ਮਗਰ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਜੇ?
ਮੁੱਲ ਤੇ ਹਰਪ੍ਰੀਤ ਜੀ ਇਹਦਾ ਵੀ ਭਾਵੇਂ ਪਚਵੰਜਾ ਹਜ਼ਾਰ ਕਰ ਲਈਏ, ਪਰ ਇੰਨਾ ਨਹੀਂ ਇੱਥੇ ਰੇਟ ਕਰਨਾ, ਪੰਜਾਹ ਹਜ਼ਾਰ ਦੇ ਦਈਏ।
ਹਾਂਜੀ, ਕਰ ਦੋ ਮਾਨਤਾ ਨਾ ਹੋਰ।
ਇਹ ਦੋ ਘੱਟ ਦੇ ਦਾਂਗੇ ਪੰਜਾਹ ਦੀ।
ਅੱਛਾ, ਅੜਤਾਲੀ ਹਜ਼ਾਰ ਦੀ।
ਹਫ਼ਤਾ ਕੋਈ ਵੀਰ ਮੰਗੂ ਮੌਕੇ ਤੇ ਹੋਰ ਕੋਈ ਮਾਨਤਾਨ ਹੋ ਜਾਊਗਾ।
ਅੱਛਾ, ਮੌਕੇ ਤੇ ਹੋਰ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਵੈੜ ਆ ਵੀ ਕਾਫੀ ਖੂਬਸੂਰਤ ਆ ਗਈ ਆ, ਸੂਈ ਜੇ ਵੀ?
ਹਾਂਜੀ। ਇਹ ਸੂਈ ਇੱਥੇ ਦਸ ਕਿਲੋ ਬਾਵਾ ਜੀ, ਤੀਜਾ ਦਿਨ ਸੂਈ ਨੂੰ ਹੈ ਅੱਜ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਹਾਂਜੀ। ਦੁੱਧ ਬਾਰਾਂ ਤੇਰਾਂ ਕਿਲੋ ਵੀ ਪਾ ਹੀ ਦਊਗੀ।
ਤੇ ਬੱਚਾ ਕੀ ਆ ਗਿਆ ਇਹਦੇ ਮਗਰ?
ਬੱਚਾ ਇਹ ਬੱਚਾ ਦੇ ਮਗਰ ਇਹ ਸ਼ਾਇਦ।
ਬੱਚਾ ਵੀ ਚਲੋ ਸੋਹਣਾ ਆਇਆ ਇਹਦੇ ਮਗਰ।
ਹਾਂਜੀ ਹਾਂਜੀ।
ਤੋਰ ਦੋ ਫਿਰ। ਆ ਥਣ ਇਹਦੇ ਦੇਖ ਸਕਦੇ ਜੇ, ਅਜੇ ਭਲਾ ਭੁਲਾ ਹੈਗੀਆਂ ਹਵਾਨੇ ਤੇ, ਪਸਮਾ ਕੇ ਥਣ ਜਿਹੜਾ ਚੰਗਾ ਕੱਢੂਗੀ।
ਹਾਂਜੀ ਹਾਂਜੀ। ਮੂੰਹ ਹੱਥ ਵੀ ਹੈ ਠੰਡੀ ਠੰਡੀ ਜੇ। ਬਸ ਪੁੱਤ, ਬਸ ਬਸ।
ਠੀਕ ਆ, ਉਤਰਾ ਠੰਡੀ ਆ ਤੇ ਜੰਮੀ ਪਲੀ ਆ, ਰਾਜੀ ਸੋਹਣੀ ਵੈੜ ਆ।
ਹਾਂਜੀ ਹਾਂਜੀ। ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਤਾਂ ਹਰਪ੍ਰੀਤ ਜੀ ਕਰਦਾ ਇਹਦਾ ਪੰਜਾਹ ਹਜ਼ਾਰ ਕਰਨਾ, ਪਰ ਪੰਜਾਹ ਨਹੀਂ ਕਰਨਾ ਇਹਦਾ, ਪੰਤਾਲੀ ਹਜ਼ਾਰ ਦੇ ਦਈਏ।
ਅੱਛਾ, ਹੋਰ ਕਰ ਦਈਏ ਮਾਨ।
ਚਲੋ ਦੋ ਹਜ਼ਾਰ ਦਾ ਕਰ ਦਿਆਂਗੇ, ਤਰਤਾਲੀ ਹਜ਼ਾਰ ਦੇ ਦਿਆਂਗੇ ਵੱਛੀ।
ਅੱਛਾ, ਇਹ ਤਰਤਾਲੀ ਹਜ਼ਾਰ ਦੀ ਦੇ ਦਾਂਗੇ। ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਇਹ ਤੋਂ ਬਾਅਦ ਤੁਹਾਨੂੰ ਦਿਖਾਉਣੀ ਆ, ਥਣ ਬੜਾ ਲਾਜਵਾਬ ਇਹਦਾ ਵੀ। ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗਿਆ ਜਿਹੜਾ ਚੰਗਾ। ਤੋਰੋ ਫਿਰ ਇਹਨੂੰ ਵੀ। ਇਹ ਕਿੰਨੇ ਕੁ ਦੁੱਧ ਵਾਲੀ ਹੈ?
ਦੁੱਧ ਵੀ ਬਾਰਾਂ ਕਿਲੋ ਹਰਪ੍ਰੀਤ ਪਾ ਦੂਗੀ, ਬਾਰਾਂ ਤੇਰਾਂ ਕਿਲੋ।
ਅੱਛਾ,
ਹਾਂਜੀ, ਇਹ ਵੀ ਰਾਤ ਦੀ ਸੂਈ ਜੇ।
ਆਹ ਬੱਚਾ ਜੀ ਇਹਦਾ, ਰਾਤ ਦੀ ਸੂਈ।
ਮਾਲ ਸਾਰਾ ਤਾਜ਼ਾ ਸੋਇਆ, ਇੱਕ ਦਿਹਾੜੀ ਡੰਗ ਦਾ ਸੋਇਆ ਜੇ।
ਇਹ ਵੀ ਥੱਲਿਓਂ ਚੰਗੀ ਬਣ ਗਈ ਆ। ਲੈ ਜਾਓ ਜੀ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਇਹ ਹਰਪ੍ਰੀਤ ਜੀ ਪਿਓਰ ਆਪਣਾ ਜਰਸੀ ਆ ਵੈਰ, ਤੇ ਮੁੱਲ ਤੇ ਇਹਦਾ ਵੀ ਪੰਤਾਲੀ ਹਜ਼ਾਰ ਕਰਨੇ ਆ,
ਹਾਂਜੀ। ਅੱਛਾ,
ਇਹ ਵੀ ਤਰਤਾਲੀ ਹਜ਼ਾਰ ਦੀ ਦੇ ਦਿਆਂਗੇ ਵਿੱਚ,
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਮੌਕੇ ਤੇ ਮਾਨ ਕਰ ਦਿਆਂਗੇ ਇਹਦਾ ਵੀ।
ਠੀਕ ਆ।
ਹਾਂਜੀ। ਆਹ ਪਹਿਲਾਂ ਵੱਛੀ ਆ ਗਈ ਜੇ, ਰਾਤ ਦੀ ਸੂਈ ਹੈ ਜੀ।
ਆ ਵੀ ਤਾਜ ਇਹ ਵੀ ਤਾਜੀ ਸੂਈ, ਰਾਤ ਦੀ ਸੂਈ, ਪਹਿਲਾ ਸੂਆ। ਥਣ ਇਹਦੇ ਵੀ ਦੇਖ ਸਕਦੇ। ਤੋਰੋ ਫਿਰ ਇਹਨਾਂ ਵੀ ਇੱਕ ਵਾਰੀ।
ਉਹ
ਤਾਜੀ ਸੂਈ ਆ, ਥੋੜੀ ਲੱਪੇ ਲੁੱਪੇ 'ਚ ਆ।
ਇਹ ਅੱਜ ਉੱਤਰਿਆ ਮਾਲ।
ਕਈ ਵਾਰੀ ਸਫ਼ਰ ਨਾਲ ਦਿਹਾੜੀ ਡੰਗ ਪਹਿਲਾਂ ਵੀ ਸੂ ਪੈਂਦੀਆਂ। ਲੈ ਆ ਜੀ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਹਰਪ੍ਰੀਤ ਪੰਤਾਲੀ ਹਜ਼ਾਰ ਕਰਨੇ ਆ,
ਅੱਛਾ,
ਤਰਤਾਲੀ ਦੇ ਦਈਏ,
ਤਰਤਾਲੀ ਦੇ ਕੇ ਹੋਰ ਕਰ ਦਈਏ ਮਨ?
ਉਹ ਇਕਤਾਲੀ ਹਜ਼ਾਰ ਦੀ ਦੇ ਦਿਆਂਗੇ ਵੱਛੀ ਇਹ।
ਅੱਛਾ, ਇਕਤਾਲੀ ਹਜ਼ਾਰ ਦੀ ਦੇ ਦੋਗੇ।
ਇਕਤਾਲੀ ਦੇ ਦਿਆਂਗੇ।
ਠੀਕ ਹੈ ਜੀ।
ਅੱਗੇ ਆ ਗਈ ਆਪਣੇ ਕੋਲ ਇਹ ਸ਼ਹਿਰ ਹੈ।
ਠੀਕ ਆ।
ਹਾਂਜੀ।
ਇਹ ਗੱਭਣ ਜੇ?
ਇਹ ਗੱਭਣ ਜੇ।
ਹੁਣ ਗੱਭਣਾਂ ਆ ਗਈਆਂ ਦੋਵੇਂ। ਤੋਰ ਦੋ ਫਿਰ ਇਹਨੂੰ ਵੀ।
ਇਹ ਫੜ
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਤੇਰਾਂ ਚੌਦਾਂ ਕਿਲੋ ਹੀ ਰਹਿ ਗਈ ਹੈ।
ਅੱਛਾ, ਤੇਰਾਂ ਚੌਦਾਂ ਲੀਟਰ ਇਹ ਵੀ ਕੱਢੀ ਜਾਊਗੀ।
ਹਾਂਜੀ।
ਬਾਕੀ ਇਹ ਆ ਵੀ ਚਲੋ ਰੰਗ ਰੂਪ ਦੀਆਂ ਚੰਗੀਆਂ ਵਾ, ਸੋਹਣੀਆਂ ਵੈੜਾਂ ਵਾ ਤੇ ਸੰਘਣੇ ਦੁੱਧ ਵਾਲੀਆਂ ਗਾਵਾਂ ਵਾ। ਇਹਨਾਂ ਦੁੱਧ ਇਹਨਾਂ ਗਾਵਾਂ ਦੀ ਦੁੱਧ ਦੀ ਫੈਟ ਵੀ ਚੰਗੀ ਹੁੰਦੀ ਆ ਤੇ ਗਰਮੀ ਵੀ ਘੱਟ ਮਨਾਉਂਦੀਆਂ ਵਾ।
ਠੰਡੀ ਠੰਡੀ
ਇਹ ਵੀ ਠੰਡੀ ਆ, ਥਣ ਇਹਦੇ ਕੋਲ ਵੀ ਚੰਗਾ ਲੱਗਾ ਆ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਆਹ ਵੀ ਮੁੱਲ ਤੇ ਇਹਦਾ ਪਚਵੰਜਾ ਹਜ਼ਾਰ ਕਰਨੇ ਬੈਠ ਦਾ, ਕੋਈ ਮਾਨ ਤਾਨ ਕਰਾ ਲਓ।
ਅੱਛਾ, ਕਿੰਨਾ ਕਰ ਦਈਏ?
ਤਿੰਨ ਹਜ਼ਾਰ ਦਾ ਕਰ ਦਿੰਦੇ ਆ, ਤਿੰਨ ਹਜ਼ਾਰ ਦਾ ਕਰ ਦਿੰਦੇ ਆ।
ਹਾਂਜੀ, ਪੂਰੇ ਪੰਜਾਹ ਦੀ ਦੇ ਦਈਏ।
ਚਲੋ ਪੰਜਾਹ ਹੀ ਦੇ ਦਿਆਂਗੇ, ਪੰਜਾਹ ਹੀ ਦੇ ਦਿਆਂਗੇ।
ਅੱਛਾ, ਪੂਰੇ ਪੰਜਾਹ ਦੀ ਦੇ ਦੋਗੇ ਹਨਾ। ਤੇ ਆ ਵੀ ਗੱਭਣ ਆ ਗਈ ਆ।
ਅੱਗੇ ਗੱਭਣ ਆ ਗਈ ਵੈੜ ਫਿਰ,
ਤੋਰੋ ਫਿਰ ਇਹਨੂੰ।
ਇਹ ਵੱਡੀ ਜਰਸੀ ਆ।
ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਜਿਹੜਾ ਇਹਦਾ ਚੰਗਾ ਆ। ਆ ਜਾ, ਲੈ ਆਓ। ਚੰਗੀ ਜੰਮੀ ਪਲੀ ਆ ਜਰਸੀਆਂ ਦੇ ਹਿਸਾਬ ਨਾਲ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ, ਉਹ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ?
ਹਾਂ ਕੋਈ ਇਹ ਵੱਛੀ ਦੇ ਵੀ ਪਚਵੰਜਾ ਹਜ਼ਾਰ ਦੀ ਆ, ਪਰ ਪੰਜਾਹ ਹਜ਼ਾਰ ਚੋਂ ਮਾਨਤਾਨ ਕਰਾ ਲਓ।
ਹਾਂਜੀ, ਦੋ ਹਜ਼ਾਰ ਛੱਡ ਦਈਏ।
ਚਲੋ ਦੋ ਹੀ ਛੱਡ ਦਿਆਂਗੇ, ਦੋ ਹੀ ਛੱਡ ਦਿਆਂਗੇ, ਅੜਤਾਲੀ ਦੇ ਦਿਆਂਗੇ ਵੱਛੀ।
ਹਾਂਜੀ, ਅੜਤਾਲੀ ਦੀ ਦੇ ਦਈਏ ਹਨਾ। ਠੀਕ ਹੈ ਜੀ।
ਹਾਂਜੀ,
ਬਾਕੀ ਸੋਹਣੀ ਵੈੜ ਹੈ।
ਕੋਈ ਮੌਕੇ ਤੇ ਕਰ ਦਿਆਂਗੇ ਮਾਨਤਾਨ ਤੋਂ। ਲਓ ਜੀ ਇੱਥੇ
ਮੌਕੇ ਤੇ ਮਾਨਤਾਨ ਸਾਰੀਆਂ ਚ ਹੋਣਗੇ, ਫੋਨ ਲਾਵੇ ਕੋਈ ਵੀ।
ਆਹ ਵੱਡੀ ਵੱਛੀ ਅੱਗੇ ਝੁੰਗੀ ਆ ਗਈ ਆ ਸਤਾਰਾਂ ਅਠਾਰਾਂ ਕਿਲੋ ਵਾਲੀ।
ਅੱਛਾ,
ਹਾਂਜੀ, ਇਹ ਵੀ ਕੋਈ ਦਿਨ ਲੈਂਦੀ ਆ ਕੋਈ ਦਸ ਹਜੇ।
ਦਸ ਦਿਨ ਖੜਦੀ ਹੈ ਜੇ ਵਾਲੀ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ।
ਹਾਂ
ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਇਹਦਾ ਵੀ ਚੰਗਾ ਵਾ। ਲੈ ਜਾਓ ਜੀ।
ਇਹ ਵੀ ਹਲਕੀ ਠੰਡੀ ਠੰਡੀ ਆ, ਜਿਹਨੂੰ ਮਰਜ਼ੀ ਸਵਾ ਛੱਡ ਕੇ।
ਤੇ ਇਹਦੇ ਵੀ ਥਣ ਦਿਖਾ ਦਈਏ ਤੁਹਾਨੂੰ ਲਾਗੇ ਤੋਂ। ਆ ਕਰਿਓ ਇਹਦੀ ਲੱਤ ਸਾਈਡ ਤੇ ਕਰਿਓ ਥੋੜੀ ਜਿਹੀ। ਆਹ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ। ਤੇ ਇਹਦਾ ਫਿਰ ਮੁੱਲ?
ਹਾਂ ਰੁਪਏ ਵਾਰ ਜਿਹੜੀ ਮੁੱਲ ਤੇ ਸੱਠ ਹਜ਼ਾਰ ਦੀ ਕਰਦਾ ਕਰੀਏ,
ਅੱਛਾ,
ਪਚਵੰਜਾ ਹਜ਼ਾਰ ਦੇ ਦਈਏ,
ਕਰਦਾ ਥੋੜਾ ਬਹੁਤਾ ਮਨ ਹੋਰ।
ਕਰਾ ਲਓ ਜਿੰਨਾ ਕਰਾਉਣਾ।
ਦੋ ਹਜ਼ਾਰ ਛੱਡ ਦਈਏ,
ਚਲੋ ਦੋ ਹਜ਼ਾਰ ਛੱਡ ਦਿਆਂਗੇ,
ਤਰ ਤਰਵੰਜਾ ਹਜ਼ਾਰ ਦੀ ਦੇ ਦਈਏ ਨਾ।
ਹਜ਼ਾਰ ਹੋਰ ਛੱਡ ਦਿਆਂਗੇ, ਬਵੰਜਾ ਦੇ ਦਿਆਂਗੇ।
ਅੱਛਾ, ਬਵੰਜਾ ਦੀ ਦੇ ਦੇਣੀ ਹੈ। ਠੀਕ ਆ, ਚਲੋ ਬਾਕੀ ਮੌਕੇ ਤੇ ਹੋ ਜਾਊਗਾ ਹੋਰ ਮਾਨਤਾਨ।
ਹਾਂਜੀ, ਇਹ ਵੱਡੀ ਆ ਵੈੜ, ਇਹ
ਤੇ ਆ ਸੂਈ ਸਵਾਈ ਜੇ, ਇਹ ਸੂਈ ਸਵਾਈ ਆ।
ਇਹ ਵੀ ਸੂਈ ਸਵਾਈ ਜੀ,
ਤੇ ਆ ਥਣ ਆ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਚਲੋ ਖੋਲੋ ਫਿਰ, ਤੋੜ ਦੋ।
ਇਹ ਰਾਤ ਦੀ ਸੂਈ ਜੇ,
ਇਹ ਵੀ ਰਾਤ ਦੀ ਸੂਈ ਆ, ਸਿੰਗਾਂ ਤੋਂ ਝੁੰਗੀ ਆ,
ਮਗਰ ਬੱਚਾ ਦੇ ਮਗਰ ਵੱਛੀ ਜੇ।
ਥੱਲੇ ਇਹ ਵੀ ਚੰਗੀ ਬਣ ਗਈ ਆ। ਅੱਜ ਲੈ ਆਓ ਜੀ।
ਤੇ
ਮੈਂ ਇੱਥੇ ਵੀ ਅੱਠ ਨੌ ਕਿਲੋ ਬੋਲਾ ਹੀ ਆ, ਕੱਲ੍ਹ ਦੀ ਸੂਈ ਏ।
ਅੱਛਾ, ਕਿੰਨਾ ਕੁ ਦੁੱਧ ਭਰੀ ਜਾਊਗੀ?
ਹਾਂਜੀ ਹਾਂਜੀ। ਦੁੱਧ ਬਾਰਾਂ ਤੇਰਾਂ ਕਿਲੋ ਪਾ ਦੂਗੀ ਜਰਸੀ।
ਤੇ ਇਹਦਾ ਮੁੱਲ?
ਤੁਹਾਨੂੰ ਪਤਾ ਵੀ ਸੋਨੇ ਰੰਗੀ ਦਾ ਕੀ ਮੁੱਲ ਆ, ਸੋਨੇ ਦਾ ਕਿੰਨਾ ਕੁ ਮੁੱਲ ਹੁੰਦਾ।
ਹਾਂਜੀ।
ਮੁੱਲ ਤੇ ਪੈਂਤਾਲੀ ਹਜ਼ਾਰ ਕਰਦੇ ਦਾ, ਕਰਾ ਲਓ ਮਾਨਤਾਨ।
ਅੱਛਾ, ਬਤਾਲੀ ਹਜ਼ਾਰ ਦੀ ਦੇ ਦਈਏ।
ਇਕਤਾਲੀ ਹਜ਼ਾਰ ਦੇ ਦਿਆਂਗੇ।
ਅੱਛਾ, ਇਕਤਾਲੀ ਦੀ ਦੇ ਦੋਗੇ। ਠੀਕ ਆ,
ਮੌਕੇ ਤੇ ਮਾਨਤਾਨ ਕਰ ਦਿਆਂਗੇ, ਵੀਰ ਲਾਊ ਫੋਨ ਤੇ।
ਚਲੋ ਬਾਕੀ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ
ਤੇ ਹਲੇ ਇੱਧਰ ਵੀ ਆ ਗਾਵਾਂ, ਇਹ ਵੀ ਸਾਰੀਆਂ ਦਿਖਾਉਣ ਵਾਲੀਆਂ।
ਹਾਂਜੀ ਹਾਂਜੀ।
ਇੱਕ ਆਹ ਗਾਂ ਗੱਭਣ ਹੈ, ਸੂਣ ਹੀ ਦਈ ਆ ਇੱਕ ਹਿਸਾਬ ਦੀ। ਆ ਥਾਣੇ ਦੇ ਵੀ ਠੰਡੀ ਸੀਲ ਆ।
ਇਹ ਵੀ ਠੰਡੀ ਠੰਡੀ ਬੜੀ ਹੈ ਵਛੀ, ਜਿਸ ਤਰ੍ਹਾਂ ਮਰਜ਼ੀ ਹੱਥ ਮਾਰੋ। ਹਾਂਜੀ।
ਤੋਰੋ ਫਿਰ ਇਹਨੂੰ। ਸੂਆ ਇਹਦਾ ਪਹਿਲਾ ਸੂਆ ਹੀ ਆ ਹਨਾ।
ਉਹ ਪਹਿਲਾਂ ਹੀ ਹੈ। ਇਹ ਸਾਰੀਆਂ ਪਹਿਲਾਂ ਪਹਿਲਾਂ ਆ ਗਈਆਂ ਅੱਗੇ।
ਅੱਛਾ, ਅੱਗੇ ਸਾਰੀਆਂ ਪਹਿਲਣਾ ਵਾ।
ਹਾਂਜੀ।
ਬਾਕੀ ਕੱਦ ਇਹਨਾਂ ਸਾਰੀਆਂ ਦੇ ਹਿਸਾਬ ਦੇ ਹੀ ਆ, ਜਰਸੀਆਂ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਕੱਦ ਆ ਜਿਹੜੇ ਇਹਨਾਂ ਦੇ। ਤੇ ਇਹਦਾ ਮੁੱਲ ਫਿਰ ਤੇ ਇਹਦਾ ਮੁੱਲ ਫਿਰ
ਰੁਪਈਏ ਦਾ ਮੁੱਲ ਤੇ ਕਰਦੇ ਪੈਂਤੀ ਹਜ਼ਾਰ, ਤੇ ਮਾਨਤਾਨ ਕਰਾ ਲਓ।
ਹਾਂਜੀ, ਕਿੰਨੇ ਦੀ? ਬੱਤੀ ਦੀ।
ਚਲੋ ਬੱਤੀ ਦੀ ਦੇ ਦਿਆਂਗੇ।
ਠੀਕ ਹੈ ਜੀ, ਬੱਤੀ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ। ਬਾਕੀ ਸੋਹਣੀ ਵੈੜ ਆ।
ਹਾਂਜੀ।
ਤੇ ਆ ਵੀ ਜਿਹੜੀ ਆ ਪਹਿਲਾ ਸੂਆ ਹੀ ਆ ਗਈ ਗਾੜੀ। ਤੋਰੋ ਫਿਰ ਇਹਨੂੰ ਵੀ। ਇਹ ਕਿੰਨਾ ਕੁ ਕੱਢੀ ਜਾਊਗੀ ਦੁੱਧ?
ਇਹ ਬੱਸੀਆਂ ਸਾਰੀਆਂ ਦਸ ਦਸ ਗਿਆਰਾਂ ਗਿਆਰਾਂ ਕਿਲੋ ਵਾਲੀਆਂ ਨੇ ਹਰਪ੍ਰੀਤ ਜੀ।
ਅੱਛਾ,
ਹਾਂਜੀ, ਅੱਗੇ ਦੁੱਧ ਸੇਵਾ ਦਾ।
ਬਾਕੀ ਚਲੋ ਸੋਹਣੀ ਆ ਆਪਣੇ, ਚਲੋ ਕੱਦ ਕਾਠ ਦੇ ਹਿਸਾਬ ਨਾਲ ਠੀਕ ਹੈ, ਜਿੱਡੀ ਹੈਗੀ ਤਿਆਰ ਹੋਣੀ ਆ ਅਜੇ ਜਿਹੜੀ ਇਹ।
ਹਾਂਜੀ ਹਾਂਜੀ, ਕੱਚੀ ਹੈ ਵੱਛੀ ਅਜੇ, ਠੰਡੀ ਠੰਡੀ ਚੰਗੀ ਹੈ।
ਅਜੇ ਢਿੱਲਾ ਢੁੱਲਾ ਹਵਾਨੇ 'ਚ ਹੈਗੀਆਂ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਹਰਪ੍ਰੀਤ ਜੀ ਦਾ ਵੀ ਪੈਂਤੀ ਹਜ਼ਾਰ ਕਰਨੇ ਆ, ਤੇ ਮਾਨਤਾਨ ਕਰਾ ਲਓ ਇਹਦਾ ਵੀ।
ਅੱਛਾ, ਇਹ ਵੀ ਜਾਂਦੀ ਹੈ ਬੱਤੀ ਦੀ।
ਨਹੀਂ ਤੇਤੀ ਦਈਏ, ਆਪਣਾ ਧੱਕਾ ਹੁੰਦਾ ਜੀ।
ਕੁਛ ਨਹੀਂ ਹੁੰਦਾ, ਇੰਨੇ ਕੁ ਧੱਕੇ ਦੀ ਕਿਹੜੀ ਗੱਲ ਆ। ਜਾਂਦੀ ਹੈ ਬੱਤੀ ਦੀ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆਹ ਲੈ ਜੇ।
ਚਲੋ ਕਰ ਲਓ, ਇੱਦਾਂ ਕਰ ਲਓ।
ਠੀਕ ਹੈ ਜੀ।
ਹਾਂਜੀ।
ਤੇ ਆ ਵੀ ਪਹਿਲਾਂ ਨਹੀਂ ਜੇ?
ਆ ਵੀ ਪਹਿਲਾਂ ਵੱਛੀ ਜੇ।
ਤੋਰੋ ਫਿਰ,
ਇਹ ਵੀ ਵੱਛੀ।
ਖੋਲੋ ਫਿਰ, ਤੋਰ ਦਈਏ ਇਹਨੂੰ।
ਬਾਕੀ ਚਲੋ ਰੰਗ ਰੂਪ ਜਿਹੜਾ ਜਰਸੀਆਂ ਦੇ ਹਿਸਾਬ ਨਾਲ ਠੀਕ ਆ। ਇਹ ਆ ਵੀ ਜਿਨ੍ਹਾਂ ਦੀ ਜਗ੍ਹਾ ਹਿਸਾਬ ਦੀ ਆ ਉਹਨਾਂ ਲਈ ਚੰਗੀ ਆ। ਥੋੜ੍ਹੀ ਜਿਹੀ ਜਗ੍ਹਾ 'ਚ ਇਹ ਗਾਵਾਂ ਸੈੱਟ ਆ ਜਾਣੀਆਂ ਵਾ, ਬਹੁਤੇ ਵੱਡੇ ਕੱਦ ਨਹੀਂ ਆ। ਤੇ ਚਾਹ ਪਾਣੀ ਦਾ ਇਹਨਾਂ ਨੇ ਵਧੀਆ ਸਾਰੀ ਜਾਣਾ ਵਾ, ਸਾਰਾ ਸਿਆਲ ਇਹਨਾਂ ਨੇ ਦੁੱਧ ਦੇਈ ਜਾਣਾ। ਤੇ ਇਹਦਾ ਫਿਰ ਮੁੱਲ
ਇਹ ਆਪਣੇ ਤੀਹ ਹਜ਼ਾਰ ਦੀ ਦੇ ਦਈਏ।
ਤੀਹ ਦੀ, ਅਠਾਈ ਦੀ ਦੇ ਦਿਓ।
ਹਾਂਜੀ, ਚਲੋ ਅਠਾਈ ਦੇ ਦਿਆਂਗੇ, ਅਠਾਈ ਦੇ ਦਿਆਂਗੇ।
ਠੀਕ ਹੈ ਜੀ। ਤੇ ਆ ਵੀ ਤੋਰ ਦਿਓ ਫਿਰ ਅਗਲੀ ਵੀ। ਇਹਦਾ ਕਿੰਨਵਾਂ ਸੂਆ ਜੀ?
ਉਹਦਾ ਦੂਜਾ ਸੂਆ ਹਜ਼ਾਰ ਰੁਪਏ ਤੇ ਉਹ ਡੇਢ ਮਹੀਨਾ ਕੱਚੀ ਜੇ, ਡੇਢ ਮਹੀਨਾ ਲੈਂਦੀ ਜਰਸੀ ਏ, ਵੱਡੀ ਵੱਡੀ ਜਰਸੀ ਹੈ ਪੰਜਾਬ ਵਾਲੀ, ਇਹ ਡੇਢ ਮਹੀਨਾ ਲੈਂਦੀ ਜੇ।
ਅੱਛਾ, ਡੇਢ ਮਹੀਨਾ ਕੱਚੀ ਆ। ਅੱਛਾ, ਤੇ ਠੀਕ ਹੈ। ਇਹ ਆ ਵੀ ਇਹਦਾ ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਚੰਗਾ ਵਾ।
ਪਾਣੀ ਪੀਣਾ ਨਹੀਂ,
ਕੱਚੀ ਆ ਜੇ ਡੇਢ ਮਹੀਨਾ ਇਹ।
ਡੇਢ ਮਹੀਨਾ ਕੱਚੀ ਹੈ, ਕੱਚੀ ਹੈ ਜੀ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਉਸ ਤਰ੍ਹਾਂ ਚੰਗਾ ਆ। ਤੇ ਇਹਦਾ ਫਿਰ ਮੁੱਲ?
ਇਹਦਾ ਪ੍ਰੀਤ ਜੀ ਫੋਨ ਤੇ ਕਰ ਲਾਂਗੇ, ਜੇ ਕੋਈ ਵੀਰ ਮੰਗੂ ਤੇ ਦੇ ਦਾਂਗੇ, ਤੇ ਫਿਰ ਤਿਆਰ ਕਰਕੇ ਦੇ ਦਿਆਂਗੇ।
ਅੱਛਾ, ਠੀਕ ਆ।
ਹਾਂਜੀ,
ਤੇ ਆ ਵੀ ਤਾਜੀ ਸੂਈ ਜੇ,
ਇਹ ਸੂਈ ਜੇ ਕੱਲ੍ਹ ਦੀ ਸੂਈ ਜੇ,
ਕੱਲ੍ਹ ਦੀ ਸੂਈ ਹੈ, ਇਹ ਵੀ ਨਾੜੂ ਜਿਹੜਾ ਨਾਲ ਹੀ ਆ ਤਾਜ਼ਾ ਹੀ।
ਇਹ ਬਹੁਤ ਦਸ ਕਿਲੋ ਹੈਗਾ ਥੱਲੇ
ਭਲਾ ਭਲਾ ਹਵਾਨੇ ਤੇ ਆ ਦੇਖ ਸਕਦੇ ਪਈਆਂ ਅਜੇ, ਭਲਾ ਲੱਥ ਕੇ ਥਣ ਜਿਹੜਾ ਚੰਗਾ ਨਿਕਲ ਆਊਗਾ। ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ, ਸਤਾਰਾਂ ਅਠਾਰਾਂ ਕਿਲੋ ਹੈਗੀ ਹੈ ਵੈੜ।
ਅੱਛਾ,
ਹਾਂਜੀ, ਉਹ ਤੀਜਾ ਜਿਹਾ ਇੱਕ ਦਾ
ਤੀਸਰਾ ਸੂਆ ਜੇ ਇਹਦਾ,
ਬਹੁਤ ਦਸ ਕਿਲੋ ਮੌਕੇ ਤੇ ਹੈਗਾ।
ਦਸ ਲੀਟਰ ਬੋਲਾ ਆ। ਬਾਕੀ ਇਹ ਭਲਾ ਹਵਾਨੇ ਤੇ ਪਈਆਂ ਆ। ਲੈ ਜਾ।
ਐਨ ਕਰਨਾ
ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਲੈਣਾ ਜੋ ਵੀ ਹੈ। ਤੇ ਇਹਦਾ ਮੁੱਲ ਫਿਰ?
ਔਰ ਰੁਪਈਏ ਤੁਹਾਨੂੰ ਪਤਾ ਵੀਹ ਕਿਲੋ ਦਾ ਕਿੰਨਾ ਬਾਹਰ ਮੁੱਲ ਅੱਸੀ ਨੱਬੇ ਨੱਬੇ ਹਜ਼ਾਰ ਰੁਪਈਆ, ਅਠੱਤੀ ਹਜ਼ਾਰ ਦੇ ਦਈਏ, ਅਠੱਤੀ ਦੀ
ਹਾਂਜੀ, ਕਿੰਨੇ ਦੀ ਕਰ ਦਈਏ ਹੋਰ ਮਾਨਤਾ ਨੂੰ?
ਕਰਾਓ ਫਿਰ।
ਪੈਂਤੀ ਦੇ ਦਈਏ।
ਪੈਂਤੀ ਦੇ ਦਈਏ, ਪਰ ਕੋਈ ਵੀਹ ਕਿਲੋ ਦਿੰਦਾ ਨਹੀਂ ਪੈਂਤੀ ਦੀ।
ਅੱਛਾ, ਚਲੋ ਬਾਕੀ ਇਹ ਆ ਵੀ ਮਾਨਤਾਨ ਮੌਕੇ ਤੇ ਕਰ ਦੋਗੇ।
ਹਾਂਜੀ ਹਾਂਜੀ, ਮੌਕੇ ਤੇ ਕਰ ਦਿਆਂਗੇ ਮਾਨਤਾ।
ਠੀਕ ਹੈ ਜੀ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।